ਫਿਲੌਰ ਸਬ ਡਿਵੀਜ਼ਨ ਦੇ ਅਧੀਨ ਪੈਂਦੇ ਪਿੰਡ ਅਪਰਾ ਵਿਖੇ ਸਮੂਹ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀ ਪਿੰਡ ਵਿੱਚ ਬਣੇ C H C ਹਸਪਤਾਲ ਵਿੱਚ ਨਸ਼ਾ ਛੁਡਾਊ ਕੇਂਦਰ ਤੋਂ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਵਿੱਚ ਜੋ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਗਿਆ ਹੈ, ਉਸ ਵਿੱਚ ਪਿੰਡ ਦੀਆਂ ਔਰਤਾਂ ਜਦੋਂ ਹਸਪਤਾਲ ਵਿੱਚ ਦਵਾਈ ਲੈਣ ਜਾਂਦੀਆਂ ਹਨ ਤਾਂ ਉਹਨਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦੱਸਿਆ ਹੈ ਕਿ ਹਸਪਤਾਲ ਦੇ ਵਿੱਚ ਹੀ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਗਿਆ ਹੈ, ਜਿਸ ਵਿੱਚ ਨਸ਼ਾ ਦੀ ਗੋਲੀ ਖਾਣ ਜੋ ਨੌਜਵਾਨ ਆਉਂਦੇ ਹਨ, ਉਹ ਆਪਣੀ ਜਨਕ ਸ਼ਬਦ ਬੋਲਦੇ ਹਨ, ਜੋ ਸੁਣਨ ਯੋਗ ਨਹੀਂ ਹੁੰਦਾ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਨਸ਼ਾ ਛੁਡਾਊ ਕੇਂਦਰ ਨੂੰ ਹਸਪਤਾਲ ਦੇ ਵਿੱਚੋਂ ਬਾਹਰ ਕੱਢ ਕੇ ਕਿਸੇ ਹੋਰ ਜਗ੍ਹਾ ਤੇ ਬਣਾਇਆ ਜਾਵੇ।
ਹਾਂਜੀ ਸਰ, ਅਸੀਂ ਇਹ ਕਹਿਣਾ ਚਾਹੁੰਦੇ ਆ, ਸਾਡੇ ਇੱਥੇ C H C ਦੇ ਵਿੱਚ ਨਸ਼ਾ ਛੁਡਾਓ ਕੇਂਦਰ ਖੁੱਲਿਆ ਹੋਇਆ, ਓਟ ਕੇਂਦਰ ਜਿਹੜਾ ਖੁੱਲਿਆ ਹੋਇਆ, ਇੱਥੇ ਨਸ਼ਾ ਛੁਡਾਉਣ ਲਈ ਗੋਲੀ ਦਿੱਤੀ ਜਾਂਦੀ ਆ। ਬਟ ਇਸ ਦੇ ਨਾਲ ਸਾਨੂੰ ਮਹੱਲੇ ਵਾਲਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ। ਸਾਡਾ ਘਰ ਬਿਲਕੁਲ ਇਹਦੇ ਸਾਹਮਣੇ ਆ। ਬਾਹਰ ਪੰਦਰਾਂ ਪੰਦਰਾਂ ਵੀਹ ਵੀਹ ਮੁੰਡੇ ਖੜੇ ਰਹਿੰਦੇ ਆ, ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਆ, ਇੱਕ ਦੂਜੇ ਨਾਲ ਲੜਾਈ ਝਗੜਾ ਕਰਦੇ ਆ। ਜੇ ਇਹਨਾਂ ਨੂੰ ਕਿਸੇ ਨੂੰ ਕੁਝ ਕਿਹਾ ਜਾਵੇ ਤਾਂ ਗਲ ਪੈਂਦੇ ਆ। ਔਰ ਦੂਜੀ ਗੱਲ ਇਹ ਆ, ਸਾਡੇ ਘਰ ਦੀਆਂ ਲੇਡੀਜ਼ ਦਾ ਘਰੋਂ ਬਾਹਰ ਨਿਕਲਣਾ ਵੀ ਔਖਾ ਹੋਇਆ ਵਾ। ਉਹ ਘਰੋਂ ਲੋਕ ਲਾ ਕੇ ਹਰ ਵੇਲੇ ਰੱਖਦੇ, ਪਤਾ ਹੀ ਨਹੀਂ ਕਿਹੜੇ ਵੇਲੇ ਕਿਹਨੇ ਅੰਦਰ ਜਾ ਵੜਨਾ। ਇਹਦੇ ਨਾਲ ਸਾਨੂੰ ਬਹੁਤ ਸਹਿਮ ਦਾ ਮਾਹੌਲ ਆ ਸਾਡੇ ਮੁਹੱਲੇ ਦੇ ਵਿੱਚ। ਸਾਰੀਆਂ ਬੀਬੀਆਂ ਭੈਣਾਂ ਡਰੀਆਂ ਰਹਿੰਦੀਆਂ ਹਰ ਵੇਲੇ, ਕੀ ਪਤਾ ਕਿਸੇ ਨਸ਼ੇ ਵਾਲੇ ਨੇ ਕਿਹੜੇ ਵੇਲੇ ਕੁਝ ਕਰ ਜਾਣਾ। ਇਸ ਕਰਕੇ ਅਸੀਂ ਸਰਕਾਰ ਕੋਲ ਮੰਗ ਕਰਦੇ ਆਂ ਵੀ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆਂ, ਜਿਹੜਾ ਇਹ ਓਟ ਕੇਂਦਰ ਇੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਖੋਲ੍ਹਿਆ ਗਿਆ ਹੈ, ਜਾਂ ਤਾਂ ਇਹਨੂੰ ਬੰਦ ਕੀਤਾ ਜਾਵੇ ਜਾਂ ਫਿਰ ਇਹਨੂੰ ਸਾਡੇ ਪਿੰਡ ਚੋਂ ਸ਼ਿਫਟ ਕਰਕੇ ਕਿਸੇ ਦੂਜੀ ਜਗ੍ਹਾ ਤੇ ਭੇਜਿਆ ਜਾਵੇ।
ਜਿਹੜੀ ਗੋਲੀ ਸਰਕਾਰ ਦੀ ਪਾਲਿਸੀ ਦੇ ਹਿਸਾਬ ਨਾਲ ਚਲੋ ਹੈ ਤਾਂ ਕਿਸੇ ਨਾ ਕਿਸੇ ਪਰਪਸ ਲਈ ਹੋਊਗੀ, ਪਰ ਸਾਡਾ ਸਿਵਲ ਹਸਪੀਟਲ ਇੱਕ ਰਿਹਾਇਸ਼ੀ ਏਰੀਆ ਕਰਕੇ ਸਾਡੇ ਆਂਢ ਗੁਆਂਢ ਦੇ ਵਿੱਚ ਇਸ ਮੁਹੱਲੇ ਨੂੰ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈ। ਉਲਟ ਫਾਇਦੇ ਦੀ ਬਜਾਏ ਸਾਡੇ ਉੱਪਰ ਨੂੰ ਇਸ ਚੀਜ਼ ਦਾ ਨੁਕਸਾਨ ਹੀ ਮਿਲਿਆ ਹੈ। ਉਸ ਦੀ ਵਜ੍ਹਾ ਹੈ ਕਿ ਸਾਰੇ ਨਸ਼ੇ ਵਾਲੇ ਬੰਦੇ ਆਲੇ ਦੁਆਲੇ ਚੋਰੀਆਂ ਠੱਗੀਆਂ ਵੱਧ ਗਈਆਂ ਹਨ ਬਹੁਤ ਜ਼ਿਆਦਾ। ਇੱਥੇ ਮੇਰੇ ਖਿਆਲ ਤੇਰਾਂ ਚੌਦਾਂ ਸੌ ਬੰਦੇ ਦੀ ਲਿਸਟ ਹੈ ਜਿਹੜੀ ਨਸ਼ੇ ਵਾਲੇ ਬੰਦਿਆਂ ਦੀ ਆ, ਤਾਂ ਉਲਟ ਇੱਥੇ ਆ ਕੇ ਨਸ਼ੇ ਦਾ ਕੰਮ ਹੋਰ ਵਧਿਆ ਹੋਇਆ ਹੈ। ਇੱਥੇ ਆ ਕੇ ਨਸ਼ਾ ਵੇਚਦੇ ਹਨ ਤਾਂ ਮੁਹੱਲਿਆਂ ਦੇ ਵਿੱਚ ਘੁੰਮਦੇ ਹਨ। ਇੱਥੇ ਸਾਡੀ ਕੋਈ ਬੀਬੀ ਭੈਣ ਭਰਾ ਭੈਣ ਕੋਈ ਬਾਹਰ ਨਹੀਂ ਨਿਕਲ ਸਕਦਾ ਹੈ, ਸਹਿਮ ਦਾ ਮਾਹੌਲ ਹੈ। ਪੁਲਿਸ ਇਸ ਕਰਕੇ ਸਾਨੂੰ ਪ੍ਰਸ਼ਾਸਨ ਨੂੰ ਮੰਗ ਹੈ ਵੀ ਆ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ ਜਾਂ ਬੰਦ ਕੀਤਾ ਜਾਵੇ। ਜਦ ਤੱਕ ਇਹ ਜੇ ਬੰਦ ਨਹੀਂ ਕਰ ਸਕਦੇ ਹੈਗੇ, ਪੁਲਿਸ ਦੋ ਮੁਲਾਜ਼ਮ ਪੁਲਿਸ ਦੇ ਇੱਥੇ ਪੱਕੀ ਡਿਊਟੀ ਲੱਗੀ ਜਾਵੇ ਜੀ। ਇਸ ਸਾਡੀ ਤਾਂ ਇਹੀ ਮੰਗ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਤਾਂ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਵੀ ਜਿਹੜਾ ਤੁਸੀਂ ਸਾਡੇ ਅਪਰੇ ਦੀ ਸਾਰ ਲੈਣ ਆਏ ਆ। ਮੇਰੇ ਤੋਂ ਪਹਿਲਾਂ ਮੇਰੇ ਸਾਥੀਆਂ ਨੇ ਤੁਹਾਨੂੰ ਬਹੁਤ ਵਿਸਤਾਰ ਨਾਲ ਦੱਸਿਆ ਵੀ ਇੱਥੇ ਕਿੰਨੀ ਪ੍ਰੋਬਲਮ ਹੈ। ਇੱਕ ਤਾਂ ਪ੍ਰੋਬਲਮ ਇਹ ਆ ਵੀ ਸਾਡਾ ਜਿਹੜਾ ਹਸਪੀਟਲ ਹੈ, ਇਹ ਰਿਹਾਇਸ਼ੀ ਏਰੀਆ ਦੇ ਵਿੱਚ ਆ, ਘੱਜੇ ਦੇ ਵਿੱਚ ਹੈ, ਜਿੱਥੇ ਲੋਕਾਂ ਦੀ ਰਿਹਾਇਸ਼ ਆ।
ਇੱਥੇ ਪਹਿਲਾਂ ਜਿੱਦਾਂ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਸਰਕਾਰ ਦੀ ਪਾਲਿਸੀ ਕੀ ਆ, ਇਹ ਗੋਲੀ ਜਿੱਦਾਂ ਨਸ਼ਾ ਹਟਾਉਣ ਦੀ ਆ ਕਿ ਨਸ਼ਾ ਲਾਉਣ ਦੀ ਆ। ਪਹਿਲਾਂ ਤੁਸੀਂ ਇਹ ਦੇਖੋ, ਇੱਥੇ ਮ- ਮਤਲਬ ਪਹਿਲਾਂ ਜਦੋਂ ਇਹ ਸ਼ੁਰੂ ਹੋਇਆ ਸੀ, ਦੋ ਸੌ ਬੰਦਾ ਗੋਲੀ ਖਾਣ ਇੱਥੇ ਆਉਂਦਾ ਸੀ ਨਸ਼ੇ ਛੁਡਾਊ ਦੀ। ਹੁਣ ਤੁਸੀਂ ਦੇਖੋ, ਇੱਥੇ ਛੋਟੇ ਛੋਟੇ ਮੁੰਡੇ ਵੀ ਲੱਗ ਗਏ ਆ। ਇਹ ਗੋਲੀ ਹੁਣ ਨਸ਼ਾ ਛੁਡਾਉਣ ਦੀ ਹੈ ਕਿ ਨਸ਼ਾ ਲਾਉਣ ਦੀ ਹੋਈ? ਉਹ ਤੋਂ ਉਹਦੇ ਤੇ ਇੰਨੀ ਪ੍ਰੋਬਲਮ ਆਉਂਦੀ ਆ ਵੀ ਮੇਰੇ ਕੋਲ ਹਜ਼ਾਰ ਤੋਂ ਉੱਪਰ ਇੱਥੇ ਬੰਦਾ ਰੋਜ਼ ਗੋਲੀ ਖਾਣ ਆਉਂਦਾ ਆ। ਅਸੀਂ ਇਹਦੇ ਲਈ ਸਿਵਲ ਸਰਜਨ ਸਾਹਿਬ ਕੋਲ ਵੀ ਗਏ ਆ ਵੀ ਸਾਡੀ ਪ੍ਰੋਬਲਮ ਦਾ ਹੱਲ ਕਰੋ, ਕਿਉਂਕਿ ਇਹ ਰਿਹਾਇਸ਼ੀ ਇਲਾਕੇ ਦੇ ਹੋਣ ਕਰਕੇ ਨਾ ਇੱਥੇ ਬਹੁਤ ਵੱਡੀ ਪ੍ਰੋਬਲਮ ਹੈ, ਕਿਉਂਕਿ ਜਦੋਂ ਗੋਲੀ ਲੈਂਦੇ ਆ, ਗੋਲੀ ਲੈ ਕੇ ਨਾ ਬਾਹਰ ਆ ਕੇ ਉਹ ਗੋਲੀਆਂ ਅੱਧੀਆਂ ਅੱਧੀਆਂ ਕਰਕੇ ਉੱਥੇ ਉਹ ਵੇਚਦੇ ਵੀ ਆ ਤੇ ਸਾਰਾ ਦਿਨ ਇੱਥੇ ਗਾਲੀ ਗਲੋਚ ਕਰਦੇ ਆ। ਇੱਥੇ ਕੋਈ ਐਮਰਜੈਂਸੀ ਹੁੰਦੀ ਆ, ਕੋਈ ਗੱਡੀ ਲੰਘਾਉਣੀ ਹੁੰਦੀ ਆ, ਕਿਉਂਕਿ ਰਿਹਾਇਸ਼ੀ ਇਲਾਕੇ ਦੇ ਹੋਣ ਕਰਕੇ ਮੋਟਰਸਾਈਕਲ, ਸਕੂਟਰ, ਸਾਈਕਲ ਆਪ ਐਡੇ ਗਲੀਆਂ 'ਚ ਖੜੇ ਆ ਤਾਂ ਕੋਈ ਇੱਥੋਂ ਲੰਘ ਨਹੀਂ ਸਕਦਾ। ਉਹ ਤੋਂ ਬਾਅਦ ਕੋਈ ਲੇਡੀ ਜਿੱਦਾਂ ਤੇ ਹਸਪੀਟਲ 'ਚ ਪਹਿਲਾਂ ਇੱਥੇ ਇਲਾਜ ਕਰਾਉਣ ਆਉਂਦੇ ਸੀ, ਉਹ ਲੇਡੀ ਤਾਂ ਨਹੀਂ ਆਉਂਦੀ ਵੀ ਇੱਥੇ ਕੋਈ ਇਹਨਾਂ ਦਾ ਕੀ ਪਤਾ ਕੋਈ ਸਾਡੀ ਚੈਨੀ ਨਾ ਲਾ ਲਵੇ, ਸਾਡੀ ਕੋਈ ਕੋਈ ਵਾਰਦਾਤ ਨਾ ਕਰ ਦੇਵੇ ਇੱਥੇ, ਕਿਉਂਕਿ ਇਹਨਾਂ ਦਾ ਕੋਈ ਨਹੀਂ ਪਤਾ, ਇਹਨਾਂ ਦਾ ਕਿਹੜਾ ਕੋਈ ਦਿਮਾਗ ਟਿਕਾਣੇ ਹੁੰਦਾ। ਇੰਨੀ ਪ੍ਰੋਬਲਮ ਆ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਤੁਸੀਂ ਗੱਲਾਂ ਤੇ ਐਡੇ ਐਡੀਆਂ ਕਰਦੇ ਆ ਤੇ ਮਤਲਬ ਇਹਦਾ ਕੋਈ ਹੱਲ ਕੋਈ ਨਹੀਂ ਕਰਦੇ, ਕਿਉਂਕਿ ਇਹਦੇ ਕੱਚੇ ਜਿਹੇ ਹੋਣ ਕਰਕੇ ਬਹੁਤ ਵੱਡੀ ਪ੍ਰੋਬਲਮ ਆ। ਅਸੀਂ ਤਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜਦ ਤੱਕ ਇਹਦਾ ਕੋਈ ਮਸਲਾ ਹੱਲ ਨਹੀਂ ਹੁੰਦਾ, ਇਹਨੂੰ ਇੱਥੋਂ ਸ਼ਿਫਟ ਕੀਤਾ ਜਾਵੇ, ਸਾਡੇ ਅੱਪਰੇ ਤੋਂ ਇਹਨੂੰ ਬਾਹਰ ਕੀਤਾ ਜਾਵੇ, ਕਿਉਂਕਿ ਸਾਨੂੰ ਇਸ ਹੋਰ ਰੈਂਟ ਤੋਂ ਬਹੁਤ ਦਿੱਕਤ ਆ, ਬਹੁਤ ਪ੍ਰੋਬਲਮ ਆਉਂਦੀ ਆ, ਕੋਈ ਇਹ ਤੋਂ ਬਹੁਤ ਦੁਖੀ ਆ। ਬਹੁਤ ਬਹੁਤ ਧੰਨਵਾਦ ਜੀ। Thank.